ਕਿਹੜਾ ਏਜੰਡਾ ਤੇ ਕੀ ਕਹਿਣਾ ਚਾਹ ਰਹੇ ਹੋ ਤੁਸੀਂ?
ਅਸੀਂ ਕਹਿਣਾ ਚਾਹ ਰਹੇ ਹਾਂ ਵੀ ਜਿਹੜਾ ਪ੍ਰਧਾਨ ਵੱਲੋਂ ਜਾਂ ਉਹਦੇ ਕੌਂਸਲਰਾਂ ਵੱਲੋਂ ਜਗਰਾਉਂ ਵਾਸੀਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਇਹ ਸਾਰੇ ਦਾ ਸਾਰਾ ਵਿਕਾਸ ਦੇ ਕੰਮਾਂ 'ਚ ਰੁਕਾਵਟ ਇਹ ਖੁਦ ਪਾ ਰਹੇ ਨੇ, ਅਸੀਂ ਨਹੀਂ ਪਾ ਰਹੇ। ਅਸੀਂ ਵਿਕਾਸ ਦੇ ਕੰਮਾਂ ਨੂੰ ਚਲਾਉਣ ਦੇ ਹੱਕ 'ਚ ਹਾਂ। ਜਿਹਦੀ ਇੱਕ ਮੀਟਿੰਗ ਉਹਨਾਂ ਦੇ ਕੌਂਸਲਰ, ਸਾਡੇ ਕੌਂਸਲਰ ਮਾਨਯੋਗ ਸਾਡੇ MLA madam ਨੇ ਲੈ ਚੁੱਕੇ ਨੇ। ਉਸ ਤੋਂ ਬਾਅਦ ਉਹ ਕਿਸੇ ਵੀ ਗੱਲ 'ਤੇ ਨਹੀਂ ਰੁਕਦੇ। ਇਸ ਕਰਕੇ ਉਹ ਵਿਕਾਸ ਦੇ ਕੰਮਾਂ 'ਚੋਂ ਖੁਦ ਰੋੜਾ ਬਣਦੇ ਨੇ, ਨਾ ਕਿ ਲੋਕਾਂ ਨੂੰ ਐਵੇਂ ਵੱਡੇ ਵੱਡੇ ਬੋਰਡ ਲਾ ਕੇ ਇੱਦਾਂ ਦਾ ਕੁਛ। ਇਹ ਇੱਕ ਸਿਰਫ ਡਰਾਮਾ ਕਰ ਰਹੇ ਨੇ ਅਤੇ ਬਿਲਕੁਲ ਡਰਾਮਾ, ਖਾਧੇ ਪੀਤੇ ਵਾਧ ਘਾਟ 'ਚ ਕੁਛ ਨਹੀਂ ਪਤਾ ਲੱਗਦਾ ਇਹਨਾਂ ਨੂੰ। ਨਜਾਇਜ਼ ਕਬਜ਼ਾ ਕਿਹਨੇ ਕੀਤਾ, ਕੌਣ ਕਰਾ ਰਿਹਾ, ਇਹ ਖੁਦ ਹੀ ਕਰਾਉਂਦੇ ਨੇ, ਇਹਨਾਂ ਦੇ ਕੌਂਸਲਰ ਹੀ ਕਰਦੇ ਨੇ।
ਮਾਲਵਾ ਜੀ, ਇੱਕ ਰਾਏਕੋਟ ਰੋਡ ਤੇ ਤੁਸੀਂ ਧਰਨਾ ਲਾਇਆ ਸੀ, ਉਹ ਕਿਸ ਲਈ ਲਾਇਆ ਸੀਗਾ?
ਉਹ ਲਾਇਆ ਸੀ, ਇਹ ਇੱਕ ਬੜਾ ਵੱਡਾ ਘਪਲਾ ਸੀ ਆ। ਉਹ ਰਬੜ ਮੋਲਡਿੰਗ ਲਾ ਰਹੇ ਸੀਗੇ ਜਦ ਕਿ ਉੱਥੇ ਸਟੀਲ ਮੋਲਡਿੰਗ ਲੱਗਣੀ ਸੀਗੀ। ਉਹ ਅਸੀਂ ਚਾਰ ਕੌਂਸਲਰਾਂ ਨੇ ਰਲ ਕੇ ਧਰਨਾ ਲਗਾ ਕੇ ਸ਼ਿਕਾਇਤਾਂ ਕਰਕੇ ਫਿਰ ਉੱਥੇ ਸਟੀਲ ਮੋਲਡਿੰਗ ਹੀ ਲੱਗ ਗਈ ਆ, ਰਬੜ ਮੋਲਡਿੰਗ ਨਹੀਂ ਲੱਗੀ। ਜਾਂ ਉਹ ਵੀ ਸੜਕ ਹਾਲੇ 80% ਬਣੀ ਆ, 20% ਨਹੀਂ ਬਣੀ। ਜਿਹੜਾ ਲੋਕਾਂ ਨੂੰ ਦਾਅਵੇ ਕਰਦੇ ਨੇ ਇਹ ਰਾਏਕੋਟ ਰੋਡ ਅਸੀਂ ਬਣਾਇਆ, ਇਹ ਕੀਤਾ, ਹਾਲੇ ਵੀ ਰਾਏਕੋਟ ਰੋਡ, ਰਾਏਕੋਟ ਅੱਡੇ ਤੋਂ ਲੈ ਕੇ ਸਿਟੀ ਥਾਣੇ ਤੱਕ ਉਹ ਰੋਡ ਬਣਨੀ ਬਾਕੀ ਆ।
ਤੁਸੀਂ ਕਹਿ ਰਹੇ ਹੋ ਸਟੀਲ ਮੋਲਡਿੰਗ ਲੱਗਣੀ ਸੀ, ਫਿਰ ਸ਼ੁਰੂ ਕਿਵੇਂ ਹੋ ਗਈ ਜੀ ਉਹ? ਦੂਸਰੀ ਟਾਈਲਾਂ ਸ਼ੁਰੂ ਕਿਵੇਂ ਹੋ ਗਈ ਫਿਰ ਉਹ?
ਸ਼ੁਰੂ ਹੋ ਗਈ, ਸਾਡੀ ਸ਼ਿਕਾਇਤਾਂ ਕਰਦੇ ਥੋੜ੍ਹਾ ਜਿਹਾ ਲੇਟ ਹੋ ਗਏ, ਕੁਛ ਅਧਿਕਾਰੀਆਂ ਨੇ ਸਾਨੂੰ ਲੇਟ ਕਰਾਤਾ। ਉਸ ਤੋਂ ਬਾਅਦ ਅਸੀਂ ਧਰਨਾ ਵੀ ਦਿੱਤਾ ਚਾਰ ਕੌਂਸਲਰਾਂ ਨੇ, ਮੈਂ, ਸਿੱਧੂ, ਸਤੀਸ਼ ਕੁਮਾਰ ਪੱਪੂ, ਨਾਲ ਧੀਰ ਸੀਗੇ ਜੀ।
ਝਾਂਸੀ ਰਾਣੀ ਚੌਂਕ ਤੋਂ ਲੈ ਕੇ ਕਲਿਆਣੀ ਤੱਕ ਉਹ ਸੜਕ ਬਣ ਚੁੱਕੀ ਸੀ ਜੀ?
ਬਣ ਚੁੱਕੀ ਸੀ ਉਹ ਤੱਕ, ਉਹ ਰਬੜ ਮੋਲਡਿੰਗ ਲੱਗੀ ਹੋਈ।
ਉਹ ਕਿਹੜੀ ਟਾਇਲ ਲੱਗੀ ਸੀ ਜਿਹੜੀ ਉਹ ਮਤਲਬ ਜਿਹੜੀ ਪਾਸ ਹੋਈ ਉਹ ਨਹੀਂ ਲੱਗੀ?
ਹਾਂ, ਉਸ ਤੋਂ ਬਾਅਦ ਉਹਨਾਂ ਨੇ ਹਦਾਇਤਾਂ ਨੇ ਸਰਕਾਰ ਦੀਆਂ ਵੀ AD ਸਾਹਿਬ ਆਏ ਸੀ ਦੇਖਣ, ਮੁਆਇਨਾ ਕਰਨ, ਮੌਕਾ ਦੇਖ ਕੇ ਉਹਨਾਂ ਨੇ ਕਿਹਾ ਉਹ ਵੀ ਪੁੱਟ ਕੇ ਇਹ ਦੁਬਾਰਾ ਲਾਈ ਜਾਵੇ।
ਕੀ ਕਹਿਣਾ ਚਾਹੁੰਦੇ ਜੀ ਅੱਜ ਦੀ ਪ੍ਰੈਸ ਕਾਨਫਰੰਸ ਜ਼ਰੀਏ ਜੀ ਸ਼ਹਿਰ ਵਾਸੀਆਂ ਨੂੰ?
ਅਸੀਂ 23 ਵਾਰਡਾਂ ਦੇ ਵੋਟਰਾਂ ਨੂੰ, ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਵਿਕਾਸ ਦੇ ਕੰਮਾਂ ਦੇ ਲਈ ਆਪ ਅੱਗੇ ਆਓ। ਇਸ ਪ੍ਰਧਾਨ ਦੇ ਥੱਲੇ ਵਿਕਾਸ ਦੇ ਕੰਮ ਹੋਣ ਦੀ ਸਾਨੂੰ ਕੋਈ ਉਮੀਦ ਨਹੀਂ। ਅੱਜ ਹੀ ਦੋ ਰੇਟਾਂ ਜਿਹੜੀਆਂ ਨੇ ਕੀਤੀਆਂ ਲਾਈਆਂ ਨੇ, ਅੱਜ ਹੀ ਵਾਪਸ ਲੈਣ, ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਣਗੇ। ਇਹ ਸਾਡੇ ਸਾਰਿਆਂ ਦਾ ਵਾਅਦਾ ਹੈ, ਇਹ ਸਾਰੇ ਲੋਕਾਂ ਨਾਲ ਭਰੋਸਾ ਅਸੀਂ ਦਿੰਦੇ ਹਾਂ।
ਉਹ ਕਹਿੰਦੇ ਕਿ ਮਤਲਬ ਵੀ ਸਾਰੇ ਕੌਂਸਲਰ ਇਕੱਠੇ ਹੋ ਕੇ ਰਾਜਨੀਤੀ ਨੂੰ ਛੱਡ ਕੇ ਸ਼ਹਿਰ ਦੇ ਵਿਕਾਸ ਲਈ ਇਕੱਠੇ ਹੀ
ਅਸੀਂ ਤਿਆਰ ਹਾਂ।
ਸਾਡੇ ਸਤਿਕਾਰਯੋਗ MLA ਨੇ ਇਹ ਗੱਲ ਖੁਦ ਕਹੀ ਸੀ
ਕੰਮ ਕਰੀਏ।
ਚਾਰ ਐਮਸੀ ਉੱਥੇ ਬੈਠੇ ਸੀ।
ਕਮਲਪਾਲ ਦੇ ਘਰ ਬੈਠ ਕੇ, 4 MC ਉਹ ਸੀ, 6 ਅਸੀਂ ਸੀ, ਜੱਸੀ ਸੀ, ਡਾਕਟਰ ਇਕਬਾਲ ਸੀ,
ਨਾਮ ਲੈ ਦਿਓ, ਨਾਮ ਲੈ ਦਿਓ ਉਹਨਾਂ ਦਾ ਇਹ ਬਕਾਇਦਾ।
ਤਤਲਾ ਸੀ, ਲੋੜ ਸੀ। ਇਹ ਸਾਰੇ ਬੈਠ ਕੇ ਉਸ ਤੋਂ ਮੀਟਿੰਗ ਵੀ ਹੋਈ ਆ। ਤਿੰਨ ਕੌਂਸਲਰ ਸੀ, ਤਿੰਨ ਤਿੰਨ ਮੈਂਬਰਾਂ ਨੂੰ ਲੈਣੇ ਸੀਗੇ, ਤਿੰਨ ਸਾਡੇ ਈਓ ਦੇ ਕਮਰੇ 'ਚ ਪਹੁੰਚ ਗਏ ਸੀ, ਇਹ ਨੌ ਜਣੇ ਆ ਗਏ। ਉੱਥੇ ਸਮਝੌਤਾ ਕੀ ਸਿਰਾ ਲੱਗੂਗਾ ਜੀ? ਅਸੀਂ ਹਮੇਸ਼ਾ ਹੀ ਲੋਕਾਂ ਦੇ ਹਿੱਤਾਂ ਲਈ ਆ, ਅਸੀਂ ਹਮੇਸ਼ਾ ਹੀ ਵਿਕਾਸ ਦੇ ਕੰਮਾਂ ਲਈ ਆ। ਜਦ ਇਹ ਬੰਦਾ ਇੱਕ ਪ੍ਰਧਾਨ ਕਦੀ ਤਾਂ ਕਹਿੰਦਾ ਮੀਟਿੰਗ 'ਚ ਪ੍ਰੈਸ ਅਲਾਊਡ, ਕਦੀ ਕਹਿੰਦਾ ਨਾਟ ਅਲਾਊਡ। ਜੇ ਇਹ ਪ੍ਰੈਸ ਨਾਲ ਹੀ ਹੱਥੋਂ ਪੱਖੀ ਕਰਦੇ ਨੇ ਜਾਂ ਇਹ ਸਾਨੂੰ ਮਜਬੂਰਨ ਪ੍ਰੈਸ ਨਾਟ ਅਲਾਊਡ ਤੇ ਵਾਕਆਊਟ ਕਰਨਾ ਪੈ ਗਿਆ। ਉਸ ਤੋਂ ਬਾਅਦ ਇੱਕ ਪੱਤਰਕਾਰ ਨਾਲ ਕੈਮਰਾ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਉਹ ਸਾਡੇ ਪ੍ਰਧਾਨ ਵੱਲੋਂ, ਪ੍ਰੈਸ ਕਲੱਬ ਦੇ ਪ੍ਰਧਾਨ ਵੱਲੋਂ ਐਸਐਸਓ ਨੂੰ ਦਰਖਾਸਤ ਦਿੱਤੀ ਹੋਈ ਆ। ਉਹਦੀ ਅਸੀਂ ਹਰ ਹਾਲਤ ਦੇ ਵਿੱਚ ਕਾਨੂੰਨੀ ਕਾਰਵਾਈ ਕਰਾ ਕੇ ਹਟਾਂਗੇ।
ਠੀਕ ਹੈ। ਸਤੀਸ਼ ਕੁਮਾਰ ਜੀ, ਇੱਕ ਬੋਰਡ ਲਾਏ ਗਏ ਆ, ਤੁਸੀਂ ਕਹਿ ਰਹੇ ਸੀ, ਬੋਰਡਾਂ ਦੇ ਉੱਤੇ ਕੀ ਲਿਖਿਆ ਹੋਇਆ ਜੀ?
ਇਹ ਲਿਖਿਆ ਜੀ ਬੋਰਡਾਂ ਦੇ ਉੱਤੇ ਵਿਕਾਸ ਦੇ ਕੰਮ ਚਲਾਉਣ ਵਾਲੇ ਕੌਂਸਲਰ ਅਤੇ ਉਹਨਾਂ ਦੇ ਸਹਿਯੋਗੀ, ਔਰ ਉੱਪਰ ਕਰਕੇ ਲਿਖਿਆ ਵੀ ਹੈ ਵੀ ਸਾਨੂੰ ਇਮਾਨਦਾਰੀ ਦੀ ਸਜ਼ਾ ਸ਼ਹਿਰ ਵਾਸੀਆਂ ਨੂੰ ਕਿਉਂ?
ਜਿਹੜੇ ਉਹ ਬੋਰਡ ਲੱਗੇ ਆ, ਕੀ ਉਹ ਇਮਾਨਦਾਰੀ 'ਚ ਲੱਗੇ ਆ ਜੀ?
ਇਮਾਨਦਾਰ ਤਾਂ ਹੁਣ ਲੋਕ ਦੱਸ ਸਕਦੇ ਆ ਜੀ, ਆਪਣੇ ਆਪ ਨੂੰ ਤਾਂ ਸਾਰੇ ਇਮਾਨਦਾਰ ਕਹਿ ਦੇਣਗੇ ਜੀ।
ਉਹਨਾਂ ਦੀ ਕੋਈ ਪਰਚੀ ਕਟਵਾਈ ਗਈ ਹੈ ਜੀ?
ਬਿਲਕੁਲ ਨਹੀਂ ਜੀ।
ਮਤਲਬ ਉਹ ਬੋਰਡ ਜਿਹੜੇ ਇਮਾਨਦਾਰੀ ਦੇ ਨਾਮ ਤੇ ਟੈਗ ਲਾਇਆ ਗਿਆ, ਉਹ ਵੀ ਬੇਈਮਾਨੀ 'ਚ ਲੱਗਿਆ ਜੀ?
ਬਿਲਕੁਲ ਬੇਈਮਾਨੀ ਜੀ।
ਕੋਈ ਸ਼ਿਕਾਇਤ ਕੀਤੀ ਹੈ ਇਹਦੇ ਬਾਰੇ ਤੁਸੀਂ?
ਮੈਂ ਕਰਤੀ ਜੀ।
ਸਾਹਿਬ, ਕਬਜ਼ਿਆਂ ਦੀ ਕੋਈ ਗੱਲ ਚੱਲ ਰਹੀ ਹੈ ਵੀ ਤੁਸੀਂ ਤੁਹਾਡੇ ਤੇ ਇਲਜ਼ਾਮ ਲਾ ਰਹੇ ਤੁਸੀਂ ਕਬਜ਼ੇ ਕੀਤੇ ਆ, ਕੋਈ ਇਹ 'ਚ ਕੀ ਸੱਚਾਈ ਹੈਗੀ ਆ?
ਇੱਕ ਨਵਾਂ ਪੈਸਾ ਵੀ ਕੋਈ ਸਾਡੇ ਕੌਂਸਲਰ ਸਾਥੀਆਂ ਤੇ ਸਾਬਤ ਕਰ ਦੇਣ ਵੀ ਸਾਡੇ 11 ਕੌਂਸਲਰਾਂ ਦੇ ਵਿੱਚੋਂ ਕਿਸੇ ਨੇ ਨਗਰ ਕੌਂਸਲ ਦੀ ਪ੍ਰਾਪਰਟੀ ਤੇ ਜਾਂ ਕਿਸੇ ਦੀ ਜਗ੍ਹਾ ਦੇ ਉੱਤੇ ਕੋਈ ਨਜਾਇਜ਼ ਕਬਜ਼ਾ ਕੀਤਾ ਹੋਵੇ, ਅਸੀਂ ਆਪਣਾ ਸਿਰ ਵਢਾ ਦਿਆਂਗੇ। ਕਿਸੇ ਵੀ ਕੌਂਸਲਰ, ਮੇਰਾ ਨਹੀਂ, ਮੇਰੇ ਸਾਥੀਆਂ ਦਾ, ਕਿਸੇ ਵੀ ਕੌਂਸਲਰ ਦਾ ਇਹ ਆਪਣੇ ਆਪ 'ਚ ਝਾਤ ਮਾਰਨ ਵੀ ਇਹਨਾਂ ਨੇ ਕਿੱਥੇ ਕਿੱਥੇ ਕਬਜ਼ੇ ਕਰਾਏ ਆ। ਆਹ ਮੂੰਹ ਬੋਲਦੀ ਤਸਵੀਰ ਜੱਗ ਜ਼ਾਹਰ ਤੁਹਾਡੇ ਸਾਹਮਣੇ ਹੈ, ਆਹ ਜਿਹੜੇ ਕਬਜ਼ੇ ਹੋ ਰਹੇ ਆ ਮੰਡੀ ਦੇ ਵਿੱਚ, ਪੁਰਾਣੀ ਦਾਣਾ ਮੰਡੀ।
ਇਹ ਕਿੱਥੋਂ ਦੀ ਤਸਵੀਰ ਆ ਜੀ? ਕੌਣ ਕੌਣ ਬੈਠਾ ਜੀ ਇਸ ਟਾਈਮ 'ਚ?
ਆ ਦੇਖ ਲਓ ਜੀ ਤੁਸੀਂ, ਪ੍ਰਧਾਨ ਜੀ ਆਪਣੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਬੈਠੇ ਆ। ਇਹਦੀ ਸ਼ਿਕਾਇਤ ਵੀ ਅਸੀਂ ਕੀਤੀ ਵੀ ਹੈ ਜੀ, ਇਹਦੀ ਸ਼ਿਕਾਇਤ ਹੋਈ ਵੀ ਹੈ ਔਰ ਅਸੀਂ ਹੁਣ ਇਹਦੀ ਮਾਲਵਾਈ ਨੂੰ ਅੱਗੇ ਲਾਇਆ ਹੋਇਆ, ਇਹ ਪੈਰਵਾਈ ਕਰਨਗੇ ਔਰ ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ। ਔਰ ਜਿਹਨੇ ਕਬਜ਼ਾ ਕਰਾਇਆ ਵਾ ਉਹਨੂੰ ਇਸ ਦੀ ਸਜ਼ਾ ਮਿਲਣੀ ਚਾਹੀਦੀ ਹੈ ਔਰ ਸਜ਼ਾ ਦਵਾਵਾਂਗੇ ਅਸੀਂ।
ਤੇ ਹੋਰ ਵੀ ਕਬਜ਼ੇ ਸੀ ਕਿ ਇਹੀ ਇੱਕ ਕਬਜ਼ੇ ਦਾ ਹੈ?
ਹੋਰ ਵੀ ਕਬਜ਼ੇ ਹੈਗੇ ਜੀ ਸ਼ਹਿਰ ਦੇ ਵਿੱਚ, ਮੌਜੂਦਾ ਕੌਂਸਲਰਾਂ ਦੇ ਕਬਜ਼ੇ ਕੀਤੇ ਹੋਏ ਹੈ, ਉਹ ਸਭ ਕੁਛ ਇਹਨਾਂ ਨੂੰ ਪਤਾ ਵਾ। ਸਾਤੋਂ ਕੀ ਇਹ ਸਾਰੀ ਕਲਮ ਇਹਨਾਂ ਕੋਲੇ ਹੈ ਜੀ। ਪਾਵਰ ਤਾਂ ਪ੍ਰਧਾਨ ਕੋਲੇ ਹੁੰਦੀ ਹੈ, ਨਗਰ ਕੌਂਸਲ ਦੇ ਕੌਂਸਲਰ ਕੋਲੇ ਕੀ ਪਾਵਰ ਹੁੰਦੀ ਹੈ?
ਤੁਸੀਂ ਦੱਸ ਦਿਓ ਜੀ, ਅੱਜ ਬੈਠੇ ਆਪਾਂ ਪ੍ਰੈਸ ਕਾਨਫਰੰਸ ਦਾ ਮਤਲਬ ਇਹੀ ਹੈ ਨਾ ਆਪਾਂ, ਤੁਸੀਂ ਦੱਸੋ ਕਿੱਥੇ ਕਬਜ਼ੇ ਕੀਤੇ, ਕਿਹੜੇ ਕੌਂਸਲਰ ਨੇ ਕੀਤੇ ਆ, ਤੁਸੀਂ ਦੱਸ ਦਿਓ ਨਾ।
ਨਹੀਂ ਜੀ ਨਹੀਂ, ਉਹ ਕਬਜ਼ੇ ਤਾਂ ਜੱਗ ਜ਼ਾਹਰ ਹੋ ਚੁੱਕੇ ਆ ਜੀ, ਉਹ ਅੱਗੇ ਹੋ ਚੁੱਕੇ ਆ ਸਾਰੀ ਉਹ ਨਕਸ਼ਿਆਂ ਦੇ ਵਿੱਚ ਮੈਂ ਅਫਸਰਾਂ।
ਇਹ ਸਾਰੀ ਗੱਲਾਂ ਪਹਿਲਾਂ ਵੀ ਹੋ ਚੁੱਕੀਆਂ ਜੀ।
ਅਗਲੀ ਖਬਰ ਤੇ ਆ। ਆਹ ਇਹੀ ਗੱਲ ਕਰ।
ਨਹੀਂ।
ਅੱਜ ਨਵੀਆਂ ਗੱਲਾਂ ਕਰੀਆਂ ਆਪਾਂ ਕੋਈ ਨਵੀਂ।
ਇਹ ਸੀ ਆਪਣੀ।
ਉਹ ਤਾਂ ਆਪ ਮੰਨੀ ਜਾਂਦੇ ਆ। ਜਦੋਂ MLA ਸਾਹਿਬ ਨੇ ਉਹਨਾਂ ਦੀ ਪਹਿਲੀ ਮੀਟਿੰਗ ਹੋਈ ਸੀ, ਉਹਨਾਂ ਨੇ ਉੱਥੇ ਇਹ ਗੱਲ ਕਹੀ ਆ ਵੀ ਕੌਂਸਲਰਾਂ ਨੇ ਕਬਜ਼ੇ ਕੀਤੇ ਆ।
ਤੁਸੀਂ ਖੁੱਲ੍ਹ ਕੇ ਅੱਜ ਦੱਸ ਦਿਓ ਜੀ, ਆਪਾਂ ਸਾਰੀ
ਹਾਂਜੀ ਸਰ।
ਸੱਭਰਵਾਲ ਸਾਹਿਬ, ਇੱਕ ਕੋਈ ਟੈਂਕ,
ਪਤਾ ਹੀ ਹੈ ਜੀ ਪ੍ਰਧਾਨ ਜੀ ਨੂੰ, ਉਹਨੂੰ ਕਿਹੜਾ ਨਹੀਂ ਪਤਾ।
ਪਤਾ ਹੀ ਹੈ ਜੀ ਪ੍ਰਧਾਨ ਜੀ ਨੂੰ, ਤੁਸੀਂ ਪੁੱਛ ਸਕਦੇ ਹੋ।
ਆਹ ਦੱਸੋ ਏਡੀਸੀ ਆ
ਸੱਭਰਵਾਲ ਸਾਹਿਬ, ਇੱਕ ਟੈਂਕਰ ਚੋਰੀ ਹੋਇਆ ਜੀ ਨਗਰ ਕੌਂਸਲ ਦਾ, ਇੱਕ ਟੈਂਕਰ ਚੋਰੀ ਹੋਇਆ, ਇੱਕ ਗੇਟ ਚੋਰੀ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਗੱਲ ਇਹ ਜਦੋਂ ਇਹ ਕਿਸੇ ਚੀਜ਼ ਦੀ ਪੈਰਵਾਈ ਨਹੀਂ ਕਰਦੇ ਤੇ ਫਿਰ ਉਹ ਚੀਜ਼ ਮਿਲਣੀ ਕੀ ਹੈ ਜੀ? ਜਿਹੜਾ ਉਹ ਕਿੱਡਾ ਵੱਡਾ ਗੇਟ ਸੀਗਾ, ਜਿਹੜਾ ਗੇਟ ਚੋਰੀ ਹੋਇਆ ਵਾ ਜੀ, ਉਹ ਕੀ ਮਿਲਣਾ ਹੀ? ਜਦੋਂ ਕੋਈ ਪੈਰਵਾਈ ਕਰਾਉਣ, ਕਿਸੇ ਦੀ ਕੋਈ FIR ਦਰਜ ਕਰਾਉਣ, ਕਿਸੇ ਤੇ ਕੋਈ ਕੈਮਰੇ, ਏਡਾ ਵੱਡਾ ਗੇਟ ਚੋਰੀ ਹੋਇਆ ਵਾ, ਉਹਦੀ ਕੋਈ ਕੈਮਰਿਆਂ ਦੇ ਵਿੱਚ ਫੋਟੋ ਆ ਜਾਂਦੀਆਂ, ਹੋਰ ਆ ਜਾਂਦੀਆਂ, ਕੁਛ ਕੀਤਾ ਹੀ ਨਹੀਂ ਕੁਛ ਵੀ ਜੀ।
ਜੇ ਐਡਾ ਵੱਡਾ ਟੈਂਕਰ ਤੇ ਗੇਟ ਚੋਰੀ ਹੋ ਗਿਆ, ਇਹਦਾ ਮਤਲਬ ਨਗਰ ਕੌਂਸਲ ਲਵਾਰਿਸ ਆ, ਕੋਈ ਵੀ ਚੀਜ਼ ਚੋਰੀ ਹੋ ਸਕਦੀ ਹੈ ਜੀ।
ਮੈਂ ਕਿਹਾ ਜੀ, ਲਵਾਰਸਾਂ ਨਾਲੋਂ ਵੀ ਇਸ ਟਾਈਮ ਤਾਂ ਭੈੜੀ ਹਾਲਤ ਬਣੀ ਦੀ।
ਤੁਸੀਂ ਕੋਈ ਕਾਰਵਾਈ ਨਹੀਂ ਕੀਤੀ ਜੀ ਫਿਰ?
ਅਸੀਂ ਕੁਛ ਨਹੀਂ ਕਰ ਸਕਦੇ ਜੀ। ਕਾਰਵਾਈ ਜਿਹੜੀ ਕਰਨੀ ਹੁੰਦੀ ਹੈ ਪ੍ਰੈਜ਼ੀਡੈਂਟ ਔਰ ਈਓ ਨੇ ਕਰਨੀ ਹੁੰਦੀ ਹੈ। ਪ੍ਰਧਾਨ ਸਾਹਿਬ ਨੇ ਈਓ ਸਾਹਿਬ ਤੋਂ ਕਾਰਵਾਈ ਕਰਾਉਣੀ ਹੁੰਦੀ ਹੈ। ਹੁਣ ਜੇ ਪ੍ਰਧਾਨ ਸਾਹਿਬ ਨੇ ਕੋਈ ਨਹੀਂ ਕਾਰਵਾਈ ਕੀਤੀ ਜਾਂ ਨਹੀਂ ਕਰਦੇ, ਇਹਦੇ ਵਿੱਚ ਹੁਣ ਅਸੀਂ ਕੀ ਕਰ ਸਕਦੇ ਹਾਂ?
11 ਕੌਂਸਲਰਾਂ ਦੀ ਕੋਈ ਸੁਣਵਾਈ ਨਹੀਂ, 11 ਕੌਂਸਲਰਾਂ ਦੀ ਕੋਈ ਸੁਣਵਾਈ ਨਹੀਂ।
ਹੈ ਜੀ? ਨਾ ਜੀ ਨਾ, ਬਿਲਕੁਲ ਨਹੀਂ। ਸਾਨੂੰ ਤਾਂ ਕੋਈ ਸਮਝਦੇ ਹੀ ਨਹੀਂ ਵੀ ਅਸੀਂ ਕੋਈ ਕੌਂਸਲਰ ਹੈਗੇ ਹਾਂ।
ਆ ਏਡੀਸੀ ਦਾ ਆ ਏਡੀਸੀ ਦਾ
ਆਹ ਦੇਖੋ ਤੁਸੀਂ,
ਉਹਨਾਂ ਦੀ ਵੀ ਨਹੀਂ ਕੋਈ ਹੈਗੀ ਸੁਣਵਾਈ।
ਸੁਣਵਾਈ ਤਾਂ ਵੀਰ ਜੀ ਜਿਹੜੇ ਉਹਨਾਂ ਦੇ
ਕੋਈ ਨਹੀਂ ਹੈ।
ਆਹ
ਨਾਲ ਉਹਨਾਂ ਦੀ ਵੀ ਹੈ ਨਹੀਂ।
ਉਹਨਾਂ ਦਾ ਏਡੀਸੀ।
ਕੌਂਸਲ ਕਿਹੜਾ ਕੰਮ ਹੋ ਰਿਹਾ?
ਰੋਕ ਲਾਈ ਹੈ।
ਹਾਂ,
ਆਹ ਦੇਖੋ, ਆਹ ADC ਸਾਹਿਬ ਵੱਲੋਂ ਆਈ ਹੋਈ ਹੈ ਵੀ ਜਿੰਨੀ ਦੇਰ ਤੁਸੀਂ ਪਹਿਲੇ ਵਿਕਾਸ ਦੇ ਕੰਮ ਜਿੰਨੇ ਪਾ ਚੁੱਕੇ ਹੋ ਉਹਨੂੰ ਨੇਪਰੇ ਚਾੜੋ।
ਪਹਿਲਾਂ ਪਹਿਲੇ ਕੰਮ ਕਰੋ।
ਜਿੰਨੀ ਦੇਰ ਉਹ ਕੰਮ ਤੁਹਾਡੇ ਨੇਪਰੇ ਨਹੀਂ ਚੜ੍ਹਦੇ, ਉਨੀ ਦੇਰ ਕੋਈ ਵੀ ਵਿਕਾਸ ਦੇ ਏਜੰਡੇ ਦਾ ਤੁਸੀਂ ਕੰਮ ਮਤੇ ਦੇ ਵਿੱਚ, ਏਜੰਡੇ ਦੇ ਵਿੱਚ ਨਹੀਂ ਪਾ ਸਕਦੇ। ਇਹ ਸਾਡੇ ਵੱਲੋਂ ਰੋਕ ਨਹੀਂ ਹੈ, ਇਹ ਰੋਕ ਹੈਗੀ ਸਰਕਾਰੀ ਤੌਰ 'ਤੇ ADC ਵੱਲੋਂ ਰੋਕ ਹੈ। ਇਹ ਜਗਰਾਉਂ ਹੀ ਨਹੀਂ, ਸਾਰੇ ਮਿਊਨਿਸਪਲ ਕਮੇਟੀਆਂ ਦੇ ਵਿੱਚ ਇਹ ਹਦਾਇਤਾਂ ਗਈਆਂ ਸਰਕਾਰ ਵੱਲੋਂ ਵੀ ਪਹਿਲੋਂ ਪਹਿਲੇ ਕੰਮ ਸਿਰੇ ਚਾੜੋ, ਉਸ ਤੋਂ ਬਾਅਦ ਦੁਬਾਰਾ ਕੋਈ ਹੋਰ ਕੰਮ ਪਾਏ।
ਠੀਕ
ਮੇਸ਼ੀ ਸੋਤਾ ਜੀ ਹਰ ਟਾਈਮ ਕਹਿੰਦੇ ਮੇਰੇ ਵਾਰਡ ਦਾ ਕੰਮ, ਮੇਰੇ ਵਾਰਡ ਦਾ ਕੰਮ, ਮੇਰੇ ਵਾਰਡ ਦਾ ਕੰਮ ਨਹੀਂ ਹੋਇਆ, ਮੈਂ ਕੌਂਸਲ ਛੱਡ ਦੇਣੀ ਆ, ਮੈਂ ਸਰਪੰਚ ਹੀ ਚਲੇ ਜਾਣਾ ਵਾ। ਉਹ ਜਦੋਂ ਦੇ ਇੱਦਾਂ ਦੀਆਂ ਗੱਲਾਂ ਕਰਦਾ, ਉਹ 1.5 ਸਾਲ 2 ਸਾਲ ਪ੍ਰਧਾਨ ਰਾਣਾ ਜੀ ਦੇ ਨਾਲ ਆ, ਕੀ ਉਹ ਆਪਣੇ ਵਾਰਡ ਦੇ ਕੰਮ ਨਹੀਂ ਕਰਾ ਸਕਿਆ? ਜਦੋਂ ਕਿਤੇ ਕਹਿੰਦਾ ਮੈਂ ਐਸਸੀ ਵਾਰਡਾਂ ਨਾਲ ਫਰਕ, ਐਸਸੀ ਵਾਰਡ ਨਾਲ ਫਰਕ, ਪ੍ਰਧਾਨ ਦੇ ਨਾਲ ਹੋ ਕੇ ਉਹ ਕੰਮ ਨਹੀਂ ਕਰਾ ਸਕਦਾ। ਜਿੰਨੇ ਬਾਕੀ ਵੀ ਕੌਂਸਲਰ ਆ ਜਿਹੜੇ ਪ੍ਰਧਾਨ ਦੇ ਨਾਲ ਆ, ਉਹ ਵੀ ਬੜੇ ਪਰੇਸ਼ਾਨ ਔਰ ਬੜੇ ਹੀ ਇਸ ਗੱਲ ਤੋਂ ਖਫਾ ਵੀ ਸਾਡੇ ਵੀ ਕੰਮ ਨਹੀਂ ਹੋ ਰਹੇ, ਉਹਨਾਂ ਦੇ ਵੀ ਕੰਮ ਨਹੀਂ ਹੋ ਰਹੇ। ਉਹਨਾਂ ਦੀ ਮਜਬੂਰੀ ਪਤਾ ਨਹੀਂ ਕੀ ਆ ਕਿ ਉਹ ਕਿਉਂ ਨਹੀਂ ਬੋਲਦੇ। ਉਹ ਸਾਡੇ ਕੋਲੇ ਆ ਕੇ ਜ਼ਰੂਰ ਬੋਲਦੇ ਆ ਵੀ ਸਾਡੇ ਵੀ ਕੰਮ ਨਹੀਂ ਹੋ ਰਹੇ, ਕੀ ਕਰੀਏ ਅਸੀਂ, ਕੀ ਕਰੀਏ, ਸਾਡੇ ਕੰਮ ਨਹੀਂ ਹੋ ਰਹੇ, ਹਾਈ ਕਮਾਂਡ ਨਹੀਂ ਦੇਖਦੀ, ਹਾਈ ਕਮਾਂਡ ਨਹੀਂ ਦੇਖਦੀ, ਇਹੀ ਰੋਣੇ ਰੋਂਦੇ ਉਹ।
ਠੀਕ ਹੈ।
ਜੱਗੀ ਜੀ, ਕੋਈ ਤੁਹਾਡੇ ਵਾਰਡ ਦੇ ਵਿੱਚ ਜਿਹੜਾ ਕੋਈ ਕੰਮ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਚਰਨ ਜੀ, ਗੱਲ ਇਹ ਆ ਵੀ ਜਦੋਂ ਇਹਨਾਂ ਨੇ ਪਿਛਲੀ ਵਾਰ ਜਦੋਂ ਕੋਈ ਵੀ ਕੰਮ ਪਾਏ ਸੀਗੇ, ਪਹਿਲਾਂ ਜਦੋਂ ਅਸੀਂ ਪ੍ਰਧਾਨ ਦੇ ਨਾਲ ਸੀ, ਉਦੋਂ ਵੀ ਸਾਡੇ ਨਾਲ ਵਿਤਕਰਾ ਤਾਂ ਕੀਤਾ ਗਿਆ ਸੀਗਾ ਕਿ ਇਹਦਾ ਮਕਸਦ ਇਹ ਸੀ ਮੇਰੇ ਨਾਲ ਹੋਰ ਦੂਜੀ ਪਾਰਟੀ ਦੇ ਬੰਦੇ ਹੋਰ ਜੁੜਨ ਜਾਂ ਉਹਨੂੰ ਲੈਣ ਵਾਸਤੇ ਨਾ। ਬਾਅਦ ਜਦੋਂ ਇਹਨੇ ਇਹ ਕੰਮ ਪਾਏ, ਜਦੋਂ ਅਸੀਂ ਅਲੱਗ ਹੋ ਗਏ, ਤੋਂ ਅਲੱਗ ਹੋਣ ਦਾ ਕਾਰਨ ਇਹ ਸੀਗਾ ਵੀ ਕੰਮ ਕੋਈ ਹੋ ਨਹੀਂ ਰਿਹਾ ਸੀਗਾ ਤੇ ਸਾਨੂੰ ਫਿਰ ਸਰਕਾਰ ਨਾਲ ਚੱਲਣਾ ਪੈਣਾ ਸੀਗਾ। ਠੀਕ ਆ ਜੀ, ਸਰਕਾਰ ਨਾਲ ਚੱਲ ਕੇ ਕੰਮ ਹੁੰਦੇ ਆ, ਪਰ ਇਹ ਇੱਕ ਆਪਦਾ ਈਗੋ ਮੰਨ ਲਓ ਕੁਛ ਇਹਦੀ ਪ੍ਰੋਬਲਮ ਇਹਨਾਂ ਨੂੰ ਸੀਗੀ। ਉਦੋਂ ਬਾਅਦ ਜਦੋਂ ਮੇਰੇ ਵਾਰਡ ਦੇ ਕੰਮ ਸੀਗੇ, ਇਹਨਾਂ ਨੇ ਸਾਡੇ ਜਿੰਨੇ 8 ਸੀ 9 ਕੌਂਸਲਰ ਸੀਗੇ, ਸਭ ਤੋਂ ਕਿਸੇ ਤੋਂ ਵੀ ਨਹੀਂ ਪੁੱਛਿਆ ਗਿਆ ਵੀ ਅਸੀਂ ਤੁਹਾਡੇ ਕੋਈ ਕੰਮ ਪਾ ਰਹੇ ਹਾਂ। ਮੇਰੇ ਵਾਰਡ ਦਾ ਸੁੰਦਰ ਨਗਰ ਦਾ ਪਹਿਲਾਂ 42 ਲੱਖ ਰੁਪਏ ਦਾ ਕੰਮ ਹੋ ਚੁੱਕਿਆ ਸੀ, ਜਿਹੜਾ ਕਿ ਅਜੇ 6-7 ਮਹੀਨੇ ਹੋਏ ਸੀ ਗਲੀ ਬਣੀ ਨੂੰ। ਇਹਨਾਂ ਨੇ ਬਿਨਾਂ ਪੁੱਛੇ ਵੀ ਆਹ ਜੱਗੀ ਦੇ ਵਾਰਡ ਦਾ ਕੰਮ ਆ, ਬਿਨਾਂ ਪੁੱਛੇ 23 ਲੱਖ ਦਾ ਕੰਮ ਦੁਬਾਰਾ ਪਾਤਾ ਵਾ, ਲਿਸਟ ਪਈ ਆ ਉਹੀ ਕੰਮ ਦੀ। ਫਿਰ ਜਦੋਂ ਉਦੋਂ ਬਾਅਦ ਇਹ ਕਹਿ ਰਹੇ ਵੀ ਅਸੀਂ ਰੋਕ ਲਾਈ, ਅਸੀਂ ਰੋਕ ਨਹੀਂ ਲਾਈ, ਬਕਾਇਦਾ ਲੁਧਿਆਣੇ ਤੋਂ ਟੀਮ ਆ ਕੇ ਫਿਰ ਚੈੱਕ ਕਰਕੇ ਗਈ ਜਦੋਂ ਮੈਂ ਐਪਲੀਕੇਸ਼ਨ ਦਿੱਤੀ ਸੀਗੀ ਵੀ ਇਹ ਕੰਮ ਦੁਬਾਰਾ ਕਿਉਂ ਮੇਰਾ ਪਾਇਆ ਗਿਆ ਵਾ। ਬਸ ਆਹੀ ਗੱਲ ਆ ਸਾਰੀ, ਕਿਉਂਕਿ ਇਹ ਹਰੇਕ ਕੰਮ 'ਚ ਇਹਨਾਂ ਨੇ ਸਾਡੇ ਦਾ ਕੰਮ ਕਿਸੇ ਤੋਂ ਪੁੱਛਿਆ ਹੀ ਨਹੀਂਗਾ। ਫਿਰ ਮੇਰੇ ਪਹਿਲਾਂ ਵਾਰਡ 'ਚ 2 ਕੰਮ ਪਾਏ ਸੀ ਇਹਨਾਂ ਨੇ 8-9 ਲੱਖ ਰੁਪਏ ਦੇ, ਉਹ ਵੀ ਮੇਰੇ ਤੋਂ ਬਿਨਾਂ ਪੁੱਛੇ ਜਾ ਕੇ ਉਦਘਾਟਨ ਕਰਕੇ ਕੰਮ ਸ਼ੁਰੂ ਕਰਾਇਆ ਜਾ ਕੇ।
ਠੀਕ।
ਐਮਸੀਆਂ ਨੂੰ ਸਾਡੇ ਨੂੰ ਕਿਸੇ ਨੂੰ ਕੁਛ ਨਹੀਂ ਪੁੱਛਦੇ।